FREE ਕਰਨ ਦੀ ਗੱਲ ਆਖੀ ਗਈ ਸੀ, ਤਾਂ ਹੁਣ ਧਰਨਾ ਲੱਗ ਚੁੱਕਿਆ ਹੋਇਆ। ਸਭ ਤੋਂ ਮਹਿੰਗਾ toll plaza Ladowal ਵਾਲਾ toll plaza ਵੀ ਇਸ ਦੇ ਵਿੱਚ ਸ਼ਾਮਲ ਹੈ। ਪੂਰੀ ਜਾਣਕਾਰੀ ਤੁਹਾਨੂੰ ਦੇ ਦਿੰਦੇ ਹਾਂ। ਪੰਜਾਬ ਦੇ ਟੋਲ ਪਲਾਜ਼ੇ FREE ਹੋ ਚੁੱਕੇ ਨੇ, ਸਭ ਤੋਂ ਵੱਡਾ ਧਰਨਾ ਲੱਗ ਚੁੱਕਿਆ ਹੈ। ਨੌਂ ਜ਼ਿਲ੍ਹਿਆਂ ਦੇ ਤੇਰਾਂ ਟੋਲ ਪਲਾਜ਼ੇ FREE ਹੋ ਜਾਣਗੇ। ਤਿੰਨ ਘੰਟੇ ਦੇ ਲਈ ਧਰਨਾ ਦੱਸਿਆ ਜਾ ਰਿਹਾ ਹੈ ਕਿ ਲਗਾਇਆ ਜਾਣਾ। Daily Post Punjabi ਦੇ ਵੱਲੋਂ ਕੱਲ ਵੀ ਖਬਰ ਦਿੱਤੀ ਗਈ ਸੀ ਕਿ ਟੋਲ ਪਲਾਜ਼ੇ FREE ਹੋਣਗੇ, ਤਾਂ ਹੁਣ ਅੱਜ ਖਬਰ ਦਿੱਤੀ ਜਾ ਰਹੀ ਹੈ ਕਿ ਉੱਥੇ ਧਰਨਾ ਲੱਗ ਚੁੱਕਿਆ ਹੋਇਆ ਹੈ। ਤਾਂ ਕੌਮੀ ਇਨਸਾਫ ਮੋਰਚੇ ਨੇ ਆਪਣੀਆਂ ਮੰਗਾਂ ਪੂਰੀਆਂ ਕਰਵਾਉਣ ਦੇ ਲਈ ਨਵੀਂ ਰਣਨੀਤੀ ਤਿਆਰ ਕੀਤੀ। ਮੋਰਚੇ ਦੇ ਮੈਂਬਰਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਦੀਆਂ ਮੰਗਾਂ ਨਹੀਂ ਸੁਲਝ ਪਾ ਰਹੀਆਂ, ਜਿਸ ਦੇ ਕਾਰਨ ਹੁਣ ਵੀਹ ਜਨਵਰੀ ਨੂੰ ਜੋ ਹੈ ਪੰਜਾਬ ਦੇ ਨੌਂ ਜ਼ਿਲ੍ਹਿਆਂ ਦੇ ਤੇਰਾਂ ਟੋਲ ਪਲਾਜ਼ਿਆਂ ਨੂੰ ਤਿੰਨ ਘੰਟਿਆਂ ਦੇ ਲਈ FREE ਕਰਵਾ ਦਿੱਤਾ ਗਿਆ ਤੇ ਤਾਂ ਕਿ ਆਵਾਜ਼ ਅੱਗੇ ਤੱਕ ਪਹੁੰਚ ਸਕੇ। ਇਸ ਸੰਬੰਧੀ ਮੋਰਚੇ ਦੇ ਕਨਵੀਨਰ ਨੇ ਵੀ ਇਹ ਕਿਹਾ ਕਿ ਸਿੱਖ ਸੰਗਤ ਅਤੇ ਕਿਸਾਨ ਜਥੇਬੰਦੀਆਂ ਨਾਲ ਮਿਲ ਕੇ toll plaza ਨੂੰ FREE ਕਰਵਾਇਆ ਜਾ ਰਿਹਾ ਹੈ। ਤਾਂ ਜਿਨ੍ਹਾਂ ਟੋਲ ਪਲਾਜ਼ਿਆਂ ਨੂੰ ਵੀ ਕਰਵਾਇਆ ਜਾਵੇਗਾ, ਉਹਨਾਂ ਦੇ ਵਿੱਚ ਫਿਰੋਜ਼ਪੁਰ ਦਾ Firoz Shah toll plaza, Tarapur toll plaza, Mohali ਦਾ Azizpur toll plaza, Bhago Majra toll plaza, Solkhian toll plaza, Badodi toll plaza, Patiala ਜ਼ਿਲ੍ਹੇ ਦੇ ਪਰੇੜੀ ਜੱਟਾਂ toll plaza, ਜਲੰਧਰ ਦਾ ਬਾਮਨੀਵਾਲ toll plaza, ਲੁਧਿਆਣਾ ਦਾ ਸਭ ਤੋਂ ਮਹਿੰਗਾ toll plaza Ladowal ਵੀ ਇਸ ਦੇ ਵਿੱਚ ਸ਼ਾਮਲ ਹੈ, ਘੁਲਾਲ toll plaza, ਫਰੀਦਕੋਟ ਦਾ ਤਲਵੰਡੀ ਭਾਈ toll plaza ਅਤੇ ਨਵਾਂ ਸ਼ਹਿਰ ਦਾ toll plaza ਵੀ ਇਸ ਦੇ ਵਿੱਚ ਸ਼ਾਮਲ ਹੈ। ਤਾਂ ਹੁਣ ਪੰਜਾਬ ਦੇ ਟੋਲ ਪਲਾਜ਼ੇ ਜੋ ਹੈ FREE ਕਰਵਾ ਦਿੱਤੇ ਗਏ ਨੇ। ਤਸਵੀਰਾਂ ਤੁਹਾਨੂੰ ਮੌਕੇ ਦੀਆਂ ਦਿਖਾ ਰਹੇ ਹਾਂ। ਬੰਦੀ ਸਿੰਘਾਂ ਦੀ ਰਿਹਾਈ ਦੀ ਖਾਤਰ ਇਹ ਧਰਨਾ ਹੈ ਜੋ ਲਗਾਇਆ ਜਾ ਰਿਹਾ ਹੈ। FREE ਕਰਨ ਦੀ ਗੱਲ ਆਖੀ ਗਈ ਸੀ, ਤਾਂ ਹੁਣ ਧਰਨਾ ਲੱਗ ਚੁੱਕਿਆ ਹੋਇਆ। ਸਭ ਤੋਂ ਮਹਿੰਗਾ toll plaza Ladowal ਵਾਲਾ toll plaza ਵੀ ਇਸ ਦੇ ਵਿੱਚ ਸ਼ਾਮਲ ਹੈ। ਪੂਰੀ ਜਾਣਕਾਰੀ ਤੁਹਾਨੂੰ ਦੇ ਦਿੰਦੇ ਹਾਂ। ਪੰਜਾਬ ਦੇ ਟੋਲ ਪਲਾਜ਼ੇ FREE ਹੋ ਚੁੱਕੇ ਨੇ, ਸਭ ਤੋਂ ਵੱਡਾ ਧਰਨਾ ਲੱਗ ਚੁੱਕਿਆ ਹੈ। ਨੌਂ ਜ਼ਿਲ੍ਹਿਆਂ ਦੇ ਤੇਰਾਂ ਟੋਲ ਪਲਾਜ਼ੇ FREE ਹੋ ਜਾਣਗੇ। ਤਿੰਨ ਘੰਟੇ ਦੇ ਲਈ ਧਰਨਾ ਦੱਸਿਆ ਜਾ ਰਿਹਾ ਹੈ ਕਿ ਲਗਾਇਆ ਜਾਣਾ। Daily Post Punjabi ਦੇ ਵੱਲੋਂ ਕੱਲ ਵੀ ਖਬਰ ਦਿੱਤੀ ਗਈ ਸੀ ਕਿ ਟੋਲ ਪਲਾਜ਼ੇ FREE ਹੋਣਗੇ, ਤਾਂ ਹੁਣ ਅੱਜ ਖਬਰ ਦਿੱਤੀ ਜਾ ਰਹੀ ਹੈ ਕਿ ਉੱਥੇ ਧਰਨਾ ਲੱਗ ਚੁੱਕਿਆ ਹੋਇਆ ਹੈ। ਤਾਂ ਕੌਮੀ ਇਨਸਾਫ ਮੋਰਚੇ ਨੇ ਆਪਣੀਆਂ ਮੰਗਾਂ ਪੂਰੀਆਂ ਕਰਵਾਉਣ ਦੇ ਲਈ ਨਵੀਂ ਰਣਨੀਤੀ ਤਿਆਰ ਕੀਤੀ। ਮੋਰਚੇ ਦੇ ਮੈਂਬਰਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਦੀਆਂ ਮੰਗਾਂ ਨਹੀਂ ਸੁਲਝ ਪਾ ਰਹੀਆਂ, ਜਿਸ ਦੇ ਕਾਰਨ ਹੁਣ ਵੀਹ ਜਨਵਰੀ ਨੂੰ ਜੋ ਹੈ ਪੰਜਾਬ ਦੇ ਨੌਂ ਜ਼ਿਲ੍ਹਿਆਂ ਦੇ ਤੇਰਾਂ ਟੋਲ ਪਲਾਜ਼ਿਆਂ ਨੂੰ ਤਿੰਨ ਘੰਟਿਆਂ ਦੇ ਲਈ FREE ਕਰਵਾ ਦਿੱਤਾ ਗਿਆ ਤੇ ਤਾਂ ਕਿ ਆਵਾਜ਼ ਅੱਗੇ ਤੱਕ ਪਹੁੰਚ ਸਕੇ। ਇਸ ਸੰਬੰਧੀ ਮੋਰਚੇ ਦੇ ਕਨਵੀਨਰ ਨੇ ਵੀ ਇਹ ਕਿਹਾ ਕਿ ਸਿੱਖ ਸੰਗਤ ਅਤੇ ਕਿਸਾਨ ਜਥੇਬੰਦੀਆਂ ਨਾਲ ਮਿਲ ਕੇ toll plaza ਨੂੰ FREE ਕਰਵਾਇਆ ਜਾ ਰਿਹਾ ਹੈ। ਤਾਂ ਜਿਨ੍ਹਾਂ ਟੋਲ ਪਲਾਜ਼ਿਆਂ ਨੂੰ ਵੀ ਕਰਵਾਇਆ ਜਾਵੇਗਾ, ਉਹਨਾਂ ਦੇ ਵਿੱਚ ਫਿਰੋਜ਼ਪੁਰ ਦਾ Firoz Shah toll plaza, Tarapur toll plaza, Mohali ਦਾ Azizpur toll plaza, Bhago Majra toll plaza, Solkhian toll plaza, Barodi toll plaza, Patiala ਜ਼ਿਲ੍ਹੇ ਦੇ ਪਰੇੜੀ ਜੱਟਾਂ toll plaza, ਜਲੰਧਰ ਦਾ ਬਾਮਨੀਵਾਲ toll plaza, ਲੁਧਿਆਣਾ ਦਾ ਸਭ ਤੋਂ ਮਹਿੰਗਾ toll plaza Ladowal ਵੀ ਇਸ ਦੇ ਵਿੱਚ ਸ਼ਾਮਲ ਹੈ, ਘੁਲਾਲ toll plaza, ਫਰੀਦਕੋਟ ਦਾ ਤਲਵੰਡੀ ਭਾਈ toll plaza ਅਤੇ ਨਵਾਂ ਸ਼ਹਿਰ ਦਾ toll plaza ਵੀ ਇਸ ਦੇ ਵਿੱਚ ਸ਼ਾਮਲ ਹੈ। ਤਾਂ ਹੁਣ ਪੰਜਾਬ ਦੇ ਟੋਲ ਪਲਾਜ਼ੇ ਜੋ ਹੈ FREE ਕਰਵਾ ਦਿੱਤੇ ਗਏ ਨੇ। ਤਸਵੀਰਾਂ ਤੁਹਾਨੂੰ ਮੌਕੇ ਦੀਆਂ ਦਿਖਾ ਰਹੇ ਹਾਂ। ਬੰਦੀ ਸਿੰਘਾਂ ਦੀ ਰਿਹਾਈ ਦੀ ਖਾਤਰ ਇਹ ਧਰਨਾ ਹੈ ਜੋ ਲਗਾਇਆ ਜਾ ਰਿਹਾ ਹੈ।